हाँ जी, Jadi Buti Rasayan Singh में ਆਪ ਸਾਰੇ ਦੋਸਤਾਂ ਦਾ, ਭੈਣ ਭਰਾਵਾਂ ਦਾ, ਮਾਤਾਵਾਂ ਔਰ ਬਜ਼ੁਰਗਾਂ ਦਾ ਸਤਿਕਾਰ ਹੈ ਜੀ। ਸਤਿ ਸ਼੍ਰੀ ਅਕਾਲ ਹੈ, ਆਦਾਬ ਹੈ, ਪ੍ਰਣਾਮ ਹੈ ਸਾਰੇ ਵੀਰਾਂ ਭੈਣਾਂ ਨੂੰ। ਤੇ ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਆਪਣੀ ਜਾਣਕਾਰੀ ਹੈ ਜੀ ਹਰੜ ਦੇ ਸੰਬੰਧ ਵਿੱਚ ਜਾਣਕਾਰੀ ਹੈ। ਜਿਹੜੀ ਹਰੜ ਆ ਜੀ, ਇਹ ਆਪਣਾ ਬਹੁਤ ਬੜਾ ਮੁਕਾਮ ਰੱਖਦੀ ਹੈ। ਤੇ ਪਹਿਲੇ ਦੋ ਆਡੀਓ ਜਾਰੀ ਕਰ ਚੁੱਕੇ ਹਾਂ ਜੀ ਹਰੜ ਦੀਆਂ, ਔਰ ਅੱਜ ਤੀਸਰੀ ਆਡੀਓ ਜਿਹੜੀ ਜਾਰੀ ਕਰਨ ਲੱਗੇ ਹਾਂ ਜੀ ਹਰੜ ਦੀ, ਕਿ ਹਰੜ ਕਿਸ ਕਿਸ ਰੂਪ ਦੇ ਵਿੱਚ ਸੇਵਨ ਕਰ ਸਕਦੇ ਹਾਂ ਔਰ ਕਿਹੜੇ ਕਿਹੜੇ ਰੋਗਾਂ ਨੂੰ ਇਹ ਦੂਰ ਕਰਦੀ ਹੈ। ਇਹ ਆਯੁਰਵੈਦ ਦੀ ਪ੍ਰੇਮ ਪਿਆਰੀ ਆ ਜਿਹੜੀ ਹਰੜ ਆ ਜੀ, ਇਹ ਦਵਾਈਆਂ ਵਿੱਚ ਯੂਜ ਹੁੰਦੀ ਆ ਤੇ ਮੁਰੱਬਿਆਂ ਵਿੱਚ ਯੂਜ ਹੁੰਦੀ ਹੈ। ਤੇ ਇਹ ਸਿਹਤ ਵਾਸਤੇ ਜਿਹੜੀ ਬਹੁਤ ਗੁਣਕਾਰੀ ਹੈ। ਜਿਵੇਂ ਦੇਖੋ, ਪਹਿਲਾਂ ਦੇ ਸਮੇਂ ਜਦੋਂ ਬੱਚੇ ਨਿੱਕੇ ਹੁੰਦੇ ਸੀ, ਮਹੀਨਾ 2 ਮਹੀਨੇ ਦੇ ਹੁੰਦੇ ਸੀ, ਤੇ ਹੌਲੀ ਹੌਲੀ ਜਦੋਂ ਵੱਡੇ ਹੁੰਦੇ ਨੇ, 3 ਮਹੀਨੇ, 4, 5, ਤਾਂ ਘਰ ਦੇ ਵਿੱਚ ਜਿਹੜੀਆਂ ਦਾਦੀ ਮਾਂ ਹੁੰਦੀ ਸੀ, ਉਹ ਬੱਚਿਆਂ ਨੂੰ ਹਰੜ ਇੱਕ ਚੂੰਗੜੇ ਦੇ ਵਿੱਚ, ਚੂੰਗੜਾ ਕਹਿ ਲਓ ਜਾਂ ਦੀਪਕ ਕਹਿ ਲਓ, ਦੀਪਕ ਦੇ ਵਿੱਚ ਰਗੜ ਕੇ ਪਾਣੀ ਲਾ ਲਾ ਕੇ ਅੱਧਾ ਚਮਚਾ ਦਿੰਦੇ ਸੀ, ਤਾਂ ਜੋ ਬੱਚੇ ਦੀ ਜਿਹੜੀ ਕਬਜ਼ ਹੈ ਉਹ ਖੁੱਲ੍ਹ ਜਾਵੇ। ਠੀਕ ਹੈ ਜੀ। ਔਰ ਉਹਦੀ ਜਗ੍ਹਾ ਲੈ ਗਿਆ ਜੀ ਆਪਣਾ, ਹਰੜ ਦੀ ਜਗ੍ਹਾ ਖੋਹ ਲਈ ਜਨਮ ਕੁੱਟੀ ਨੇ, ਤੇ ਹਰੜ ਨੂੰ ਭੁਲਾ ਦਿੱਤਾ, ਮਨੋਂ ਵਿਸਾਰ ਦਿੱਤਾ। ਤੇ ਜਿਹੜੀ ਹਰੜ ਹੈ ਜੀ, ਇਹ ਆਯੁਰਵੈਦ ਦੇ ਵਿੱਚ ਬਹੁਤ ਬੜਾ ਆਪਣਾ ਮੁਕਾਮ ਰੱਖਦੀ ਹੈ। ਰੋਗਾਂ ਤੇ ਤਾਂ ਇਹ ਆਰੀ ਦੀ ਤਰ੍ਹਾਂ ਚੱਲਦੀ ਹੈ, ਜਿਵੇਂ ਆਰੀ ਨਾਲ ਪੇੜ ਕੱਟਦੇ ਆ ਨਾ ਜੀ, ਰੋਗਾਂ ਪਰ ਤਾਂ ਇਹਦਾ ਇਹੋ ਜਿਹਾ ਕੰਮ ਆ ਹਰੜ ਦਾ। ਇਹ ਬਵਾਸੀਰ ਦਾ ਇਹ ਨਾਸ ਕਰਦੀ ਹੈ ਜੀ, ਜੇ ਇਹਨੂੰ ਪਾਣੀ ਦੇ ਨਾਲ ਲਵੇ, ਹਰੜ ਦੇ ਪਾਊਡਰ ਨੂੰ ਪਾਣੀ ਦੇ ਨਾਲ ਲਵੇ ਤਾਂ ਬਵਾਸੀਰ ਦਾ ਨਾਸ ਕਰਦੀ ਹੈ। ਇਹ ਦੇਹ ਨੂੰ ਤਾਕਤਵਰ ਬਣਾਉਂਦੀ ਆ। ਜੇ ਕੋਈ ਬੰਦਾ ਇਹਨੂੰ ਅਜਮਾ ਕੇ ਦੇਖੇ ਤਾਂ ਦੇਹ ਜਿਹੜੀ ਬਾਡੀ ਹੈ, ਸਰੀਰ ਹੈ, ਇਹ ਤਾਕਤਵਰ ਬਣਦਾ ਹੈ। ਇਹ ਬੇਹੋਸ਼ੀ ਹੋ ਜੇ ਕਿਸੇ ਨੂੰ, ਬੇਹੋਸ਼ੀ ਦੇ ਵਿੱਚ ਵੀ ਜਿਹੜੀ ਹਰੜ ਆ, ਇਹ ਅੰਮ੍ਰਿਤ ਸਮਾਨ ਕੰਮ ਕਰਦੀ ਹੈ, ਝਟਪਟ ਕੰਮ ਕਰਦੀ ਹੈ। ਇਹ ਜਿਹੜੀ ਬਿਰਧ ਅਵਸਥਾ ਹੁੰਦੀ ਹੈ, ਬਿਰਧ ਬੁਢਾਪਾ ਹੁੰਦਾ ਜਿਹੜਾ, ਜੇ ਬੰਦਾ ਹਰੜ ਦਾ ਰੈਗੂਲਰ ਸੇਵਨ ਕਰੀ ਜਾਵੇ, ਅੱਧਾ ਚਮਚ, ਅੱਧੇ ਚੋਂ ਅੱਧਾ ਚਮਚ, ਸਰੀਰ ਦੇ ਹਿਸਾਬ ਨਾਲ, ਕੰਪੈਸਿਟੀ ਦੇ ਹਿਸਾਬ ਨਾਲ, ਤਾਂ ਬੰਦਾ ਬੁੱਢਾ ਨਹੀਂ ਹੁੰਦਾ।
ਇਹ ਬੁਢਾਪੇ ਤੋਂ ਬਚਾ ਕੇ ਰੱਖਦੀ ਹੈ ਜੀ ਹਰੜ। ਇਸ ਤੋਂ ਬਿਨਾਂ ਜਿਵੇਂ ਸਰੀਰ ਦੇ ਵਿੱਚ ਜਿਹੜਾ ਜ਼ਹਿਰੀਲਾ ਮਾਦਾ ਇਕੱਠਾ ਹੋ ਜਾਂਦਾ ਹੈ, ਉਹਨੂੰ ਇਹ ਸਰੀਰ ਚੋਂ ਬਾਹਰ ਕੱਢਦੀ ਹੈ। ਜੇ ਇਹਨੂੰ ਦੁੱਧ ਨਾਲ ਬੰਦਾ ਖਾਂਦਾ ਰਹੇ, ਥੋੜ੍ਹੀ ਥੋੜ੍ਹੀ ਦੁੱਧ ਨਾਲ ਖਾਂਦਾ ਰਹੇ, ਜਿਹੜੇ ਜ਼ਹਿਰੀਲੇ ਤੱਤ ਹੁੰਦੇ ਨੇ ਬਾਡੀ 'ਚ ਖਤਰਨਾਕ, ਉਹਨੂੰ ਇਹ ਸਰੀਰ ਚੋਂ ਬਾਹਰ ਕੱਢਦੀ ਹੈ ਹਰੜ ਜੀ। ਔਰ ਇਸ ਤੋਂ ਬਿਨਾਂ ਇਹ ਕਬਜ਼ ਵਾਸਤੇ ਰਾਮਬਾਣ ਹੈ। ਕਿਸੇ ਨੂੰ ਬਾਹਲੀ ਜ਼ਿਆਦਾ ਕਬਜ਼ ਹੋ ਜੇ, 2 ਚਮਚੇ ਦਿਓ ਗਰਮ ਪਾਣੀ ਨਾਲ, ਅੱਧੇ ਪੌਣੇ ਘੰਟੇ ਬਾਅਦ ਪੇਟ ਸਾਫ਼ ਹੈ। ਕਬਜ਼ ਦੀ ਸਮੱਸਿਆ ਰਹਿੰਦੀ ਹੈ, ਇਹਨੂੰ ਰੈਗੂਲਰ ਯੂਜ਼ ਕੀਤਾ ਜਾਵੇ, ਡੋਜ਼ ਸਰੀਰ ਦੇ ਹਿਸਾਬ ਨਾਲ ਘੱਟ ਵੱਧ ਕਰ ਲਵੇ ਤੇ ਕਬਜ਼ ਇਹ ਤੋੜ ਦਿੰਦੀ ਹੈ ਜੀ। ਔਰ ਅੱਖਾਂ ਦੇ ਰੋਗਾਂ ਵਾਸਤੇ, ਕੁਰਕੁਰੇ ਹੋ ਜਾਣ ਅੱਖਾਂ 'ਚ, ਲਾਲੀ ਹੋ ਜੇ, ਤੇਜ਼ ਨੇਤਰਬਲ, ਤੇਜ਼ ਅੱਖਾਂ ਦਾ ਜਿਹੜਾ ਤੇਜ਼ ਹੈ ਉਹ ਘਟੇ, ਤਾਂ ਹਰੜ ਨੂੰ ਪਾਣੀ ਦੇ ਵਿੱਚ ਘੋਲ ਲਓ, ਸ਼ਾਮੀਂ ਭਿਓ ਦਿਓ, ਸਵੇਰੇ ਜਿਹੜਾ ਹਰੜ ਦਾ ਪਾਣੀ ਹੋਊਗਾ, ਉਹ ਪਾਣੀ ਨਾਲ ਅੱਖਾਂ 'ਚ ਛਿੱਟੇ ਮਾਰੇ ਬੰਦਾ, ਤਾਂ ਜਿਹੜੀ ਲਾਲੀ ਹੈ ਇਹ ਅੱਖਾਂ ਦੀ ਖਤਮ ਹੋ ਜੂ, ਕੁਰਕੁਰੇ ਖਤਮ ਹੋ ਜਾਣਗੇ। ਤੇ ਜਿਹੜੇ ਭਰਾਵਾਂ ਨੂੰ ਵਾਰ-ਵਾਰ ਬਾਥਰੂਮ ਦੀ ਸਮੱਸਿਆ, ਉਹ ਹਰੜ ਖਾਵੇ, ਉਹ ਬਾਥਰੂਮ ਦੀ ਸਮੱਸਿਆ ਵੀ ਖਤਮ ਹੋ ਜਾਂਦੀ ਹੈ। ਹਰੜ ਜਿਹੜੀ ਪਾਊਡਰ ਦੇ ਰੂਪ 'ਚ ਇਸਤੇਮਾਲ ਕੀਤੀ ਜਾਵੇ ਤਾਂ ਜ਼ਿਆਦਾ ਬੈਟਰ ਗੱਲ ਹੈ ਜੀ। ਬਦਹਜ਼ਮੀ ਰਹਿੰਦੀ ਹੋਵੇ ਕਿਸੇ ਨੂੰ, ਬਦਹਜ਼ਮੀ, ਉਹ ਵੀ ਬੰਦਾ ਹਰੜ ਖਾਣੀ ਚਾਲੂ ਕਰ ਦੇ ਤਾਂ ਬਦਹਜ਼ਮੀ ਠੀਕ ਹੋਣਾ ਸ਼ੁਰੂ ਹੋ ਜਾਂਦੀ ਹੈ। ਜੇ ਵਾਲ ਕਿਸੇ ਦੇ ਚਿੱਟੇ ਹੋਣ ਤਾਂ ਹਰੜ ਨੂੰ ਇਹਦਾ ਕਾੜ੍ਹਾ ਬਣਾ ਕੇ ਹਰੜ ਦਾ ਤੇਲ ਦੇ ਵਿੱਚ ਉਬਾਲੇ, ਸਰ੍ਹੋਂ ਦਾ ਤੇਲ ਲੈ ਲੈ, ਤੇਲ ਦੇ ਵਿੱਚ ਉਬਾਲੇ, ਜਦੋਂ ਕਾੜ੍ਹਾ ਪਾਣੀ ਹੋਵੇ ਜਿਹੜਾ ਉਹ ਸੜ ਜੇ, ਇਕੱਲਾ ਤੇਲ ਰਹਿ ਜਾਏ, ਤਾਂ ਇਹਦੀ ਮਾਲਸ਼ ਕਰੋ, ਸਿਰ 'ਚ ਝੱਸੋ ਤੇ ਜਿਹੜੇ ਧੌਲੇ ਨੇ ਹਟ ਜਾਣਗੇ ਜੀ। ਰੋਗ ਪੀਲੀਆ, ਪੀਲੀਆਂ ਹਰੜਾਂ ਇਹ ਜ਼ਿਆਦਾ ਕੰਮ ਕਰਦੀਆਂ ਨੇ, ਪੀਲੀ ਹਰੜ ਤੇ ਜੰਗ ਹਰੜ। ਇਹ ਆਮ ਜਗ੍ਹਾ ਤੋਂ ਮਿਲਦੀ ਹੈ ਜੀ। ਇਹਨੂੰ ਲੱਸੀ ਦੇ ਨਾਲ ਬੰਦਾ ਖਾਵੇ। ਜਿਹੜੇ ਬੰਦੇ ਨੂੰ ਪੀਲੀਆ ਹੋ ਜਾਏ ਨਾ, ਪੀਲੀਆ, ਉਹ ਪੀਲੀਆਂ ਹਰੜਾਂ ਨੂੰ ਲੱਸੀ ਦੇ ਨਾਲ ਖਾਵੇ 2-3 ਗ੍ਰਾਮ ਦੀ ਮਾਤਰਾ ਦੇ ਵਿੱਚ, ਪੀਲੀਆ ਹਟ ਜਾਂਦਾ ਹੈ। ਜੇ ਕਿਸੇ ਬੰਦੇ ਨੂੰ ਮੰਨ ਲਓ ਉਲਟੀਆਂ ਆ ਜਾਣ, ਤਾਂ ਸ਼ਹਿਦ ਦੇ ਵਿੱਚ ਹਰੜ ਮਿਲਾ ਕੇ ਇਹਦੀ ਵਰਤੋਂ ਕੀਤੀ ਜਾਵੇ ਤਾਂ ਇਹ ਜਿਹੜੀਆਂ ਉਲਟੀਆਂ ਨੇ ਉਹ ਹਟ ਜਾਂਦੀਆਂ ਨੇ ਤੇ ਯਾਦਦਾਸ਼ਤ ਵੀ ਵਧਾਉਂਦੀ ਆ ਹਰੜ, ਇਹਦਾ ਬੰਦਾ ਸੇਵਨ ਕਰਦਾ ਰਹੇ।
ਜਿਹੜੇ ਬੰਦੇ ਨੂੰ ਨਾੜੀਆਂ ਦੇ ਵਿੱਚ ਖਿਚਾਓ ਪੈਦਾ ਹੁੰਦਾ, ਵਾਰ-ਵਾਰ ਨਾੜੀ ਚੜ੍ਹ ਗਈ ਜਾਂ ਖਿਚਾਓ ਹੋ ਗਿਆ ਤੇ ਗਰਦਨ ਦੀ ਨਾੜੀ ਚੜ੍ਹ ਗਈ ਜਾਂ ਮੋਢੇ ਦੀ ਜਾਂ ਬਾਂਹ ਦੀ ਜਾਂ ਲੱਤ ਦੀ, ਕਿਸੇ ਵੀ ਕਿਸਮ ਦੀ ਨਾੜੀ ਚੜ੍ਹਦੀ ਹੈ, ਉਹ ਬੰਦਾ ਹਰੜ ਖਾਵੇ ਪਾਣੀ ਨਾਲ ਤੇ ਨਾੜੀ ਹੈ ਜਿਹੜੀ ਉਹ ਸਹੀ ਹੋ ਜਾਂਦੀ ਹੈ ਤੇ ਨਾੜੀ ਜਿਹੜਾ ਤੇਜ਼ ਹੈ, ਬਲ ਹੈ ਜਿਹੜਾ ਉਹ ਵੱਧ ਜਾਂਦਾ ਜੀ। ਇਹ ਤਰੀਕੇ ਨਾਲ ਵੀ ਜਿਹੜੀ ਹਰੜ ਹੈ ਜੀ, ਇਹ ਆਯੁਰਵੈਦ ਦਾ ਬਹੁਤ ਬੜਾ ਖਜ਼ਾਨਾ ਹੈ ਤੇ ਇਹਨੂੰ ਅਪਣਾਉਣਾ ਚਾਹੀਦਾ ਬੰਦਿਆਂ ਨੂੰ। ਹਰੜ ਜਿਹੜੇ ਬੰਦਿਆਂ ਨੂੰ ਪਾਊਡਰ ਖਾਣ 'ਚ ਦਿੱਕਤ ਆਉਂਦੀ ਹੈ, ਕਬਜ਼ ਦੇ ਮਰੀਜ਼ ਨੇ, ਉਹ ਹਰੜ ਦਾ ਮੁਰੱਬਾ ਯੂਜ ਕਰਨ। ਪਹਿਲੇ ਦੋ ਦੋ ਹਰੜਾਂ ਲੈਣ, ਜਿਵੇਂ ਜਿਵੇਂ ਕਬਜ਼ ਠੀਕ ਹੁੰਦੀ ਜਾਵੇ, ਇਹ ਮੁਰੱਬੇ ਦੀ ਡੋਜ਼ ਘਟਾਉਂਦੇ ਜਾਣ, ਫਿਰ ਇੱਕ ਹਰੜ ਕਰ ਦੇਣ। ਹੌਲੀ ਹੌਲੀ ਖਾਂਦੇ ਰਹਿਣ ਜੀ, ਇਹ ਕਬਜ਼ਾਂ ਕੁਬਜ਼ਾਂ ਤੋੜ ਦਿੰਦਾ ਹਰੜ ਦਾ ਮੁਰੱਬਾ। ਇਹ ਬਹੁਤ ਤਕੜੀ ਔਸ਼ਧੀ ਹੈ ਜੀ ਆਯੁਰਵੈਦ ਦੀ। ਇਹਨੂੰ ਮੰਨੋ ਔਲਾ, ਹਰੜ, ਬਹੇੜਾ ਮਿਲ ਕੇ ਤਿੰਨ ਚੀਜ਼ਾਂ ਤੋਂ ਬਣਦਾ ਜੀ ਤ੍ਰਿਫਲਾ। ਠੀਕ ਹੈ ਜੀ, ਤ੍ਰਿਫਲਾ। ਤ੍ਰਿਫਲਾ ਇੱਕ ਰਸਾਇਣ ਹੈ ਬੜਾ, ਇਹਦੇ ਵਿੱਚੋਂ ਹਰੜ ਦੇ ਨਾਲ ਸੰਬੰਧਿਤ ਜਿਹੜੀ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਜਿਹੜੇ ਭਰਾਵਾਂ ਨੂੰ ਚੰਗੀ ਲੱਗੇ ਉਹ ਇਹਨੂੰ ਰਿਸਪੈਕਟ ਕਰਿਓ ਜੀ। ਤੇ ਫਿਰ ਇਸੇ ਤਰੀਕੇ ਨਾਲ ਬਹੇੜਾ, ਫਿਰ ਆਮਲਾ, ਇਹ ਚੀਜ਼ਾਂ ਤੇ ਵੀ ਆਪਾਂ ਡਿਸਕਸ ਕਰਾਂਗੇ। ਇਹ ਚੀਜ਼ ਨੂੰ ਸਮਝਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਿਓ। ਔਰ ਜਿਹੜੇ ਬੰਦੇ ਸੁਸਤ ਰਹਿੰਦੇ ਨੇ, ਬਹੁਤ ਜ਼ਿਆਦਾ ਸੁਸਤ, ਉਹ ਹਰੜ ਦਾ ਸੇਵਨ ਚਾਲੂ ਕਰ ਦੇਣ ਤੇ ਚੁਸਤੀ ਦਰੁਸਤੀ ਇਹ ਦੋਨੇ ਹੀ ਆਉਣਗੀਆਂ ਇਕੱਠੀਆਂ ਹੀ। ਬਸ ਇਹ ਨਾ ਕਹੋ ਕੋਈ 3 ਦਿਨ ਖਾ ਕੇ ਮੈਸੇਜ ਕਰ ਦੇਵੇ, ਯਾਰ ਕੁਛ ਹੋਇਆ ਨਹੀਂ। ਹਫ਼ਤੇ ਦੇ ਵਿੱਚ ਤਾਂ ਬਾਈ ਇਹ ਇੱਕ ਹਫ਼ਤੇ ਦੇ ਵਿੱਚ ਸਰੀਰ ਨੂੰ ਆਪਦੇ ਹਿਸਾਬ ਨਾਲ ਢਾਲਦੀ ਹੈ। ਕਈ ਵਾਰੀ ਕੀ ਹੁੰਦਾ, ਬੰਦੇ ਨੂੰ ਦਸਤ ਲੱਗ ਜਾਂਦੇ ਨੇ, ਟੱਟੀਆਂ ਲੱਗ ਜਾਂਦੀਆਂ ਨੇ, ਤਾਂ ਘਬਰਾਉਣਾ ਨਹੀਂ, ਹਰੜ ਬੰਦ ਨਹੀਂ ਕਰਨੀ, ਇਹਦਾ ਸੇਵਨ ਬੰਦ ਨਹੀਂ ਕਰਨਾ, ਇਹਨੂੰ ਰੈਗੂਲਰ ਇਸਤੇਮਾਲ ਕਰਦੇ ਰਹਿਣਾ। ਹਫ਼ਤੇ ਦੇ ਵਿੱਚ ਜਦੀ ਪੇਟ ਵੀ ਝੜਨ ਲੱਗਦਾ ਤਾਂ ਆਪਣੇ ਆਪ ਹਰੜ ਨੇ ਸਰੀਰ ਨੂੰ ਆਪਦੇ ਹਿਸਾਬ ਨਾਲ ਢਾਲ ਲੈਣਾ। ਘਬਰਾਹਟ ਹੁੰਦੀ ਹੈ ਹਰੜ ਖਾਣ ਲੱਗੇ, ਕੋਈ ਟੈਨਸ਼ਨ ਨਹੀਂ ਲੈਣੀ। ਹਫ਼ਤੇ ਦਾ ਪ੍ਰੋਸੈਸ ਹੈ ਇਹਦਾ। ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਸਰੀਰ ਨੂੰ ਆਪਦੇ ਹਿਸਾਬ ਨਾਲ ਬਾਈ ਢਾਲ ਲੈਂਦੀ ਹੈ ਤੇ ਉਹ ਤੋਂ ਬਾਅਦ ਤਾਂ ਫਿਰ ਇਹ ਫੱਟੇ ਚੱਕੀ ਜਾਂਦੀ ਹੈ, ਆਰੀ ਵਾਲਾ ਕੰਮ ਕਰਦੀ ਜਾਂਦੀ ਹੈ, ਵੱਢਦੀ ਜਾਂਦੀ ਹੈ ਰੋਗਾਂ ਨੂੰ ਇਹ। ਠੀਕ ਹੈ ਜੀ। ਜਿਹੜੇ ਬੰਦੇ ਮੁਰੱਬਾ ਖਾਣਾ ਪਸੰਦ ਕਰਦੇ ਨੇ, ਇਹਦਾ ਮੁਰੱਬਾ ਖਾਣ, ਨਹੀਂ ਇਹਦਾ ਪਾਊਡਰ ਬਣਾ ਕੇ ਖਾਣ ਜੀ। ਪਹਿਲੀ ਆਡੀਓ ਦੀ ਜਿਹੜੀ ਹਰੜ ਦੀ, ਉਹਦੇ ਵਿੱਚ ਛੇ ਰੁੱਤਾਂ ਦੇ ਸੰਬੰਧ ਵਿੱਚ ਅਲੱਗ-ਅਲੱਗ ਚੀਜ਼ਾਂ ਦੇ ਨਾਲ ਖਾਣ ਬਾਰੇ ਦੱਸਿਆ ਗਿਆ ਸੀ ਜੀ ਇਹਨੂੰ। ਤੇ ਇੱਥੇ ਜਿਹੜੇ ਬੰਦੇ ਨੂੰ ਬਾਹਲੀ ਜ਼ਿਆਦਾ ਸਮੱਸਿਆ ਕਬਜ਼ ਦੀ, ਉਹ ਲੈਟਰਿੰਗ ਨਹੀਂ ਆਉਂਦੀ ਦੋ ਦੋ ਤਿੰਨ ਤਿੰਨ ਦਿਨ, ਉਹ ਦੋ ਚਮਚੇ ਮਾਰਨ ਜੀ ਹਰੜਾਂ ਨੂੰ ਪੀਸ ਕੇ ਨਾ, ਗੁਠਲੀ ਕੱਢ ਦੇਣੀ ਹੈ, ਪੀਸ ਕੇ ਦੋ ਚਮਚੇ ਗਰਮ ਪਾਣੀ ਨਾਲ ਠੋਕਣ ਲਾ, ਦੇਖਿਓ ਇੱਕ ਪੌਣੇ ਘੰਟੇ ਦੇ ਵਿੱਚ ਪੇਟ ਸਾਫ਼ ਹੋ ਜਾਊਗਾ ਤੇ ਜਿਹੜੀ ਕਬਜ਼ ਆ ਉਹ ਖੁੱਲ੍ਹ ਜਾਣੀ ਹੈ ਜੀ। ਇਹ ਕੋਈ ਬਾਹਲਾ ਲੰਬਾ ਚੌੜਾ ਕੰਮ ਨਹੀਂ ਹੁੰਦਾ। ਸਿਰਫ ਐਲੋਪੈਥੀ ਨੇ ਆਯੁਰਵੈਦ ਨੂੰ ਵਿਸਾਰਤਾ। ਪਹਿਲਾਂ ਤਾਂ ਇਹ ਆਮ ਘਰਾਂ ਦੇ ਵਿੱਚ ਹੁੰਦੀ ਸੀ ਤੇ ਹੁਣ ਇਹ ਲੋਪ ਹੁੰਦੀ ਜਾਂਦੀ ਹੈ ਘਰਾਂ ਤੋਂ। ਜੇ ਕਿਸੇ ਨੂੰ ਦੱਸ, ਅਗਲਾ ਕਹਿੰਦਾ, "ਲੈ ਪਾਗਲ ਆ ਸਾਲਾ, ਘਾਹ ਫੂਸ ਜਿਹਾ ਖਿਲਾਈ ਜਾਂਦਾ।" ਇਦਾਂ ਹੀ ਬੋਲਦੇ ਨੇ ਭਾਈ ਲੋਕ। ਠੀਕ ਹੈ ਜੀ, ਇਹ ਹਰੜ ਦੇ ਹਵਾਲੇ ਤੋਂ ਜਾਣਕਾਰੀ ਤੀ। ਜਿਹੜੇ ਭਰਾਵਾਂ ਨੂੰ ਗੱਲ ਸਮਝ ਆ ਜਾਏ ਚੰਗੀ ਤਰ੍ਹਾਂ, ਇਹ ਜਾਣਕਾਰੀ ਨੂੰ ਸਮਝਣਾ ਜੀ, ਸਾਂਭ ਕੇ ਰੱਖਣ ਦੀ ਕੋਸ਼ਿਸ਼ ਕਰਨਾ, ਤਾਂ ਜੋ ਭਲਾ ਹੋ ਜਾਵੇ, ਹੋਰ ਵੀਰਾਂ ਦਾ ਵੀ ਭਲਾ ਹੋਵੇ। ਤੇ ਜੜੀਆਂ ਬੂਟੀਆਂ ਆਪਣਾ ਵੱਖਰਾ ਮੁਕਾਮ ਰੱਖਦੀਆਂ ਨੇ ਜੀ। ਖਾਸ ਕਰਕੇ ਇਸ ਮੁਲਕ ਦੇ ਵਿੱਚ ਤਾਂ ਜੜੀਆਂ ਬੂਟੀਆਂ ਦੀ ਬਹੁਤ ਭਰਮਾਰ ਸੀ, ਪਰ ਇਹ ਬਿਲ ਗੇਟਸ ਵਰਗਿਆਂ ਨੇ ਜੀ ਦੇਸੀ ਬੀਜ ਜਮ੍ਹਾਂ ਕਰ ਲਏ ਆਪਣੇ ਕੋਲ ਔਰ ਹਾਈਬ੍ਰਿਡ ਸੌਂਪ ਤੇ। ਜ਼ਿਆਦਾ ਪੈਦਾਵਾਰ ਦੇ ਚੱਕਰ 'ਚ ਜੜੀਆਂ ਬੂਟੀਆਂ ਦੀ ਜਿਹੜੀ ਗੁਣਵੱਤਾ ਹੈ, ਉਹ ਖਤਮ ਹੁੰਦੀ ਜਾਂਦੀ ਆ। ਜਿੱਥੇ ਤੱਕ ਸੰਭਵ ਹੋ ਸਕੇ, ਜਿਹੜੀ ਦੇਸੀ ਚੀਜ਼ ਹੈ ਜੀ, ਦੇਸੀ, ਘੱਟ ਲੱਗਣੇ ਵਾਲੀ, ਘੱਟ ਮਾਤਰਾ ਵਿੱਚ ਪ੍ਰਾਪਤ ਹੋਣ ਵਾਲੀ, ਉਹ ਸਭ ਤੋਂ ਵਧੀਆ ਹੁੰਦੀ ਹੈ ਜੀ। ਤੇ ਬਾਕੀ ਜਿਵੇਂ ਜਿਵੇਂ ਬਾਈ ਸਮਾਂ ਮਿਲੂਗਾ, ਅਸੀਂ ਬੋਲਦੇ ਜਾਵਾਂਗੇ। ਜਿਹੜੇ ਵੀਰ ਨੂੰ ਜਾਣਕਾਰੀ ਪਸੰਦ ਹੋਵੇ, ਉਹ ਸਾਂਭ ਕੇ ਰੱਖਣ ਦੀ ਕੋਸ਼ਿਸ਼ ਕਰਿਓ ਜੀ। ਤੇ ਜਿਹੜੇ ਭਰਾਵਾਂ ਨੂੰ ਰਸਾਇਣ ਸਿੰਘ ਤੋਂ ਕੁਛ ਹਾਸਲ ਨਹੀਂ ਹੁੰਦਾ, ਕੋਈ ਜਾਣਕਾਰੀ ਦਿੱਤੀ ਹੋਈ ਸਮਝ ਨਹੀਂ ਆਉਂਦੀ, ਭਾਈ ਦੂਰੀ ਬਣਾ ਲਿਓ, ਨਾ ਸਮਝਿਓ। ਕਿਸੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕਿ ਸਾਡਾ ਹੀ ਚੈਨਲ ਦੇਖੋ। ਹੋਰ ਬਥੇਰੇ ਚੈਨਲ ਨੇ ਭਾਈ, ਰੰਗ ਬਰੰਗੇ, ਅਟਪਟੇ, ਰਾਤੋਂ ਰਾਤ ਘੋੜੇ ਵਰਗੀ ਤਾਕਤ ਪੈਦਾ ਕਰਨੇ ਵਾਲੇ ਚੈਨਲ, ਡੋਲੂ ਟੰਗਾਉਣ ਵਾਲੇ ਚੈਨਲ ਵੀ ਹੈਗੇ ਨੇ। ਪਰ ਇਹ ਨਾ ਇਹੋ ਜਿਹਾ ਕੁਛ ਹੋਇਆ, ਨਾ ਕਦੇ ਹੋਣਾ ਹੈ। ਤੁਸੀਂ ਆਪ ਸਮਝਦਾਰ ਹੋ, ਬਾਹਲਾ ਕੁਛ ਦੱਸਣ ਦੀ ਲੋੜ ਨਹੀਂ ਜੀ। ਸ਼ੁਕਰੀਆ। ਕਿਸੇ ਭਰਾ ਦੇ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।